ਡੱਕੇ ਗੋਹੇ ਗਿੱਲੇ ਨੇ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਕਈ ਦਿਨਾਂ ਮਗਰੋਂ ਚੁੱਲ੍ਹੇ ਤੇ ਬਣਾਉਣ ਲੱਗੇ ਆ ਜੀ, ਕਿਉਂਕਿ ਪਹਿਲਾਂ ਹਵਾ ਜ਼ਿਆਦਾ ਚੱਲਦੀ ਹੁੰਦੀ ਸੀ, ਫਿਰ ਬਾਰਿਸ਼ ਪੈਣ ਲੱਗੀ, ਰੋਜ਼ ਬਾਰਿਸ਼ ਆ ਜਾਂਦੀ ਸੀ। ਅੱਜ ਵੀ ਡੱਕੇ ਗੋਹੇ ਗਿੱਲੇ ਨੇ ਜੀ, ਪਰ ਆਪਾਂ ਚੁੱਲ੍ਹੇ 'ਚ ਅੱਗ ਮਚਾ ਲਈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਆਹ ਇੱਧਰ ਆਪਾਂ ਨੇ ਲਸਣ ਲੈ ਲਿਆ, ਪਿਆਜ਼ ਲੈ ਲਏ, ਹਰੀਆਂ ਮਿਰਚਾਂ ਲੈ ਲਈਆਂ, ਆਹ rajma ਲੈ ਲਏ ਆਪਾਂ ਨੇ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਧੋ ਕੇ ਫਿਰ ਪਾਣੀ 'ਚ ਪਾ ਤੇ ਜੀ। ਹੁਣ ਆਪਾਂ ਇਹਨਾਂ ਨੂੰ ਰਾਜਮਾਹਾਂ ਨੂੰ ਪਾਣੀ ਦੇ ਵਿੱਚ ਐਡ ਕਰ ਦਿੰਨੇ ਆ, ਕਿਉਂਕਿ ਇਹਦੀ ਸਬਜ਼ੀ ਨੂੰ ਥੋੜਾ ਜਿਹਾ ਟਾਈਮ ਲੱਗਦਾ ਜੀ, ਚਿਰ 'ਚ ਬਣਦੇ ਨੇ। ਅਲੱਗ-ਅਲੱਗ ਆਪੋ ਆਪਦੇ ਤਰੀਕੇ ਹੁੰਦੇ ਨੇ, ਕੋਈ ਕਿਸ ਤਰ੍ਹਾਂ ਬਣਾਉਂਦਾ, ਕੋਈ ਕਿਸ ਤਰ੍ਹਾਂ ਬਣਾਉਂਦਾ। ਅੱਜ ਆਪਾਂ ਆਪਣੇ ਤਰੀਕੇ ਨਾਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਜਿਵੇਂ ਅਸੀਂ ਬਣਾਉਂਦੇ ਹਾਂ। ਆਲੂ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ ਜੀ। Rajma ਆਪਾਂ ਨੇ ਪਾਤੇ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਲਸਣ। ਲਸਣ ਨੂੰ ਆਪਾਂ ਬਰੀਕ ਕੱਟ ਕੇ ਪਾ ਲੈਂਦੇ ਹਾਂ ਜੀ, ਬਹੁਤਾ ਬਰੀਕ ਵੀ ਨਹੀਂ, ਮੋਟੇ ਮੋਟੇ ਦੋ ਦੋ ਤਿੰਨ ਤਿੰਨ ਫਾੜੀਆਂ ਕਰਕੇ ਵਿੱਚ ਲਸਣ ਨੂੰ ਐਡ ਕਰ ਲੈਂਦੇ ਹਾਂ। ਲਸਣ ਏਦਾਂ ਪਾਉਣ ਨਾਲ ਜੀ ਸਬਜ਼ੀ ਬਹੁਤ ਕਰਾਰੀ ਬਣਦੀ ਆ। ਜਿਹੜਾ ਆਪਾਂ ਲਸਣ ਭੁੰਨ ਕੇ ਪਾਉਂਦੇ ਆ ਉਹ ਨਹੀਂ ਉਹ ਹੁੰਦਾ, ਜਿਹੜਾ ਆਪਾਂ ਵਿੱਚ ਦਾਲ ਦੇ ਰਝਾਉਂਦੇ ਆ। ਅੱਗੇ ਆਪਣੀਆਂ ਬੇਬਿਆਂ ਮਾਤਾ ਹੀ ਬਣਾਉਂਦੀਆਂ ਹੁੰਦੀਆਂ ਤੇ ਵਿੱਚ ਲਸਣ ਐਡ ਕਰਕੇ ਕਿੰਨੀ ਕਰਾਰੀ ਸਵਾਦ ਸਬਜ਼ੀ ਬਣਦੀ ਦੀ ਦਾਲ ਸਬਜ਼ੀ। ਸਾਰੇ ਲਸਣ ਨੂੰ ਆਪਾਂ ਵਿੱਚ ਐਡ ਕਰ ਲੈਂਦੇ ਆ ਜੀ। ਲਓ ਜੀ, ਲਸਣ ਆਪਾਂ ਨੇ ਵਿੱਚ ਐਡ ਕਰਤਾ। ਹੁਣ ਆਹ ਪਿਆਜ਼ਾਂ ਨੂੰ ਵੀ ਆਪਾਂ ਏਦਾਂ ਲੰਬਾ ਲੰਬਾ ਕੱਟ ਕੇ ਵਿੱਚ ਐਡ ਕਰ ਦਿੰਦੇ ਆ। ਮੋਟਾ ਮੋਟਾ ਜਣੀ ਤੁਸੀਂ ਜਿਹੜੇ ਮਰਜ਼ੀ ਤਰੀਕੇ ਨਾਲ ਕੱਟ ਲਓ, ਪਰ ਮੋਟਾ ਕੱਟਣਾ ਆਪਾਂ ਨੇ, ਵਿੱਚੇ ਰਿੱਝ ਜਾਣਾ ਜੀ ਇਹਨੇ, ਬਹੁਤੇ ਬਰੀਕ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਤੁਸੀਂ ਸਬਜ਼ੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਆ। ਲਓ ਜੀ, ਪਿਆਜ਼ਾਂ ਨੂੰ ਵੀ ਆਪਾਂ ਸਾਰਿਆਂ ਨੂੰ ਇਦਾਂ ਹੀ ਕੱਟ ਲੈਂਦੇ ਆ। ਲਓ ਜੀ, ਪਿਆਜ਼ ਆਪਾਂ ਨੇ ਪਾ ਤੇ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਲੈਂਦੇ ਆ। ਸਾਰੇ ਡੱਕੇ ਗੋਹੇ ਹੋਏ ਪਏ ਨੇ ਜੀ ਸਿੱਲੇ, ਹੁਣ ਸਰਦਾਰ ਜੀ ਟੋਲ ਕੇ ਲਿਆਏ ਨੇ ਵਿੱਚ ਅੰਦਰੋਂ ਸੁੱਕਾ ਡੱਕਾ। ਹੁਣ ਅੱਗ ਮੱਚੀ ਆ, ਬਹੁਤ ਟਾਈਮ ਹੋ ਗਿਆ, ਅੱਧਾ ਪੌਣਾ ਘੰਟਾ ਹੋ ਗਿਆ ਮੈਨੂੰ ਅੱਗ ਨਾਲ ਕੌਜਲਦੀ ਨੂੰ। ਹੁਣ ਆ ਮਿਰਚਾਂ ਨੂੰ ਵੀ ਸਾਰੀਆਂ ਨੂੰ ਆਪਾਂ ਮੋਟੀਆਂ ਮੋਟੀਆਂ ਕੱਟ ਕੇ ਵਿੱਚ ਪਾ ਲੈਂਦੇ। ਲਓ ਜੀ, ਤਿੰਨ ਚਾਰ ਮਿਰਚਾਂ ਪਾ ਲਈਆਂ ਆਪਾਂ ਨੇ, ਕੁਛ ਆਪਾਂ ਫਿਰ ਲਾਲ ਮਿਰਚ ਪਾ ਲਾਂਗੇ ਥੋੜੀ ਘਣੀ।
ਹੁਣ ਇਹਦੇ ਨਮਕ ਐਡ ਕਰਾਂਗੇ। ਲਓ ਜੀ, ਜਿੰਨਾ ਕੁ ਆਪਾਂ ਨੇ ਦਾਲ 'ਚ ਪਾਉਣਾ ਉਨਾ ਕੁ ਨਮਕ ਆਪਾਂ ਵਿੱਚ ਐਡ ਕਰ ਦਿੰਨੇ ਹਾਂ। ਜ਼ਰੂਰਤ ਹੋਊ ਘੱਟ ਵੱਧ ਆਪਾਂ ਫੇਰ ਤੜਕੇ 'ਚ ਪਾ ਲਵਾਂਗੇ। ਹੁਣ ਮੱਚ ਪਈ ਜੀ ਆਪਣੀ ਅੱਗ ਬਹੁਤ ਵਧੀਆ, ਦੇਖੋ ਦਾਲ ਰਿੱਝਣ ਵੀ ਲੱਗ ਗਈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਪਕਾ ਲੈਂਦੇ। ਲਓ ਜੀ, rajma ਰਿੱਝਦਿਆਂ ਨੂੰ ਆਪਣੇ ਨੂੰ ਬਹੁਤ ਟਾਈਮ ਹੋ ਗਿਆ, ਗਾੜੀ ਹੋ ਗਈ। ਮੈਂ ਵਿੱਚ ਦੀ ਇੱਕ ਅੱਧੀ ਵਾਰ ਇੱਕ ਵਾਰ ਪਾਣੀ ਹੋਰ ਪਾਤਾ ਸੀ। ਹੁਣ ਆਪਾਂ ਇਹਨਾਂ ਨੂੰ ਦੇਖ ਲੈਣੇ ਜੀ ਵੀ ਕਿੰਨੇ ਕੁ ਬਣੇ ਨੇ ਕਿੰਨੇ ਕੁ ਨਹੀਂ। ਘੰਟਾ ਸਾਰਾ ਹੋ ਗਿਆ ਇਹਨਾਂ ਨੂੰ ਰਿੱਝਦਿਆਂ ਨੂੰ, ਹਾਏ ਥੋੜੇ ਜਿਹੇ ਉਹ ਨੇ ਜੀ ਕੈੜੇ ਨੇ। ਹੁਣ ਇਹਦੇ ਉੱਪਰ ਆਪਾਂ ਗਰਮ ਪਾਣੀ ਰੱਖ ਦਿੰਨੇ ਆ। ਪਾਣੀ ਗਰਮ ਹੋਏ ਤਾਂ ਆਪਾਂ ਫੇਰ ਪਾ ਦਿੰਨੇ ਆ ਵਿੱਚ। ਗਰਮ ਕਰਕੇ ਪਾਣੀ ਪਾਉਣ ਨਾਲ ਜੀ ਵਧੀਆ ਬਣਦੀ ਆ ਸਬਜ਼ੀ। ਜੇ ਠੰਡਾ ਜਿਹਾ ਪਾਣੀ ਪਾ ਦਿੰਦੇ ਆ ਫਿਰ ਉਹ ਰਲਦੀ ਓ ਨਹੀਂ, ਹੋਰ ਲੁੱਟਦੀ ਰਹਿੰਦੀ ਆ। ਹੁਣ ਆਪਾਂ ਇਹਨੂੰ ਪਾਣੀ ਨੂੰ ਕਰ ਲੈਂਦੇ ਆ ਗਰਮ। ਗਰਮ ਪਾਣੀ ਕਰਕੇ ਇਹਦੇ ਵਿੱਚ ਪਾ ਦਿੰਦੇ ਆ। ਚਲੋ ਜੀ, ਪਾਣੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਨੂੰ ਵਿੱਚ ਮਾਹਾਂ ਦੇ ਪਾ ਦਿੰਨੇ ਆ, ਕਿਉਂਕਿ ਆਪਾਂ ਨੂੰ ਤਰੀ ਵੀ ਚਾਹੀਦੀ ਹੈ ਜੀ। ਇਹਨੂੰ ਆਪਾਂ ਢੱਕ ਕੇ ਦਸ ਵੀਹ ਮਿੰਟਾਂ ਲਈ ਹੋਰ ਪਕਾ ਲੈਂਦੇ ਆ। ਪਾਣੀ ਰਿੱਝ ਜੂਗਾ, ਫਿਰ ਤੜਕਾ ਲਾਉਂਦੇ ਆ। ਲਓ ਜੀ, ਅੱਧਾ ਘੰਟਾ ਹੋ ਗਿਆ ਆਪਣੇ ਪਾਣੀ ਪਾ ਕੇ ਵੀ ਦੁਬਾਰੇ ਰਿੱਝਦੇ ਨੂੰ। ਹੁਣ ਇਹਨਾਂ ਨੂੰ ਆਪਾਂ ਨੀਚੇ ਲਾ ਲੈਂਦੇ ਆ ਪਤੀਲੀ ਨੂੰ। ਹੁਣ ਆਪਾਂ ਧਰ ਲੈਂਦੇ ਆ ਉੱਪਰ ਕੜਾਹੀ, ਤੜਕਾ ਲਾਉਂਦੇ ਆਪਾਂ ਰਾਜਮਾਹਾਂ ਨੂੰ। ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ ਜੀ ਇਹਨੂੰ। ਕੜਾਹੀ ਆਪਣੀ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਆ ਸਰਸੋਂ ਦਾ ਤੇਲ। ਤੇਲ ਆਪਾਂ ਚੰਗੀ ਤਰ੍ਹਾਂ ਕਾੜਾਂਗੇ ਕਿਉਂਕਿ ਆਪਣੀ ਘਾਣੀ ਨਵੀਂ ਹੈ ਜੀ, ਗੰਧ ਜਿਹੀ ਉੱਠੀ ਹੋਈ ਹੈ। ਚੰਗੀ ਤਰ੍ਹਾਂ ਇਹਨੂੰ ਕਾੜ ਲੈਂਦੇ ਆ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ। ਹੁਣ ਆਪਾਂ ਵਿੱਚ ਐਡ ਕਰ ਲੈਂਦੇ ਹਾਂ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਪਾ ਲੈਂਦੇ ਹਾਂ। ਲਓ ਜੀ, ਹੁਣ ਇਹਦੇ ਵਿੱਚ ਐਡ ਕਰਦੇ ਆਪਾਂ ਹਲਦੀ, ਜਿੰਨੀ ਕੁ ਆਪਣਾ ਦਾਲ ਵਾਸਤੇ ਜ਼ਰੂਰਤ ਆ। ਥੋੜੀ ਜਿਹੀ ਆਪਾਂ ਰੈੱਡ ਮਿਰਚ ਐਡ ਕਰ ਲੈਂਦੇ ਹਾਂ। ਤੁਸੀਂ ਜਿੰਨੇ ਵੀ ਮਸਾਲੇ ਹੈਗੇ ਨੇ ਪਾ ਸਕਦੇ ਹੋ, ਕਿਉਂਕਿ ਆਪਾਂ ਨੇ ਬਹੁਤੇ ਮਸਾਲੇ ਨਹੀਂ ਪਾਉਣੇ ਜੀ। ਹੁਣ ਹਲਦੀ ਦੇ ਮਿਰਚ ਆਪਣੀ ਚੰਗੀ ਤਰ੍ਹਾਂ ਪੱਕ ਗਈ, ਹਲਦੀ ਦਾ ਕੱਚਾਪਣ ਚੱਕਿਆ ਗਿਆ ਜੀ, ਕਿਉਂਕਿ ਜੇ ਕੱਚੀ ਹਲਦੀ ਰਹੇ ਫਿਰ ਸਮੈਲ ਆਈ ਜਾਂਦੀ ਆ। ਹੁਣ ਜਿਹੜੇ ਆਪਣੇ ਆਹ rajma ਵਾਲੇ ਤੇ ਆਪਾਂ ਨੇ ਇਹਨਾਂ ਨੂੰ ਵਿੱਚ ਐਡ ਕਰ ਦੇਣਾ।
ਲਓ ਜੀ, ਆਪਾਂ ਸਾਰੇ rajma ਨੂੰ ਵਿੱਚ ਐਡ ਕਰ ਦਿੰਨੇ ਆ। ਪਹਿਲਾਂ ਆਪਾਂ ਇਕੱਲੇ ਮਾਂਹ ਮਾਂਹ ਕੱਢ ਲਾਂਗੇ, ਪਾਣੀ ਬਾਅਦ ਚ ਕੱਢਾਂਗੇ। rajma ਇਕੱਲੇ ਕੱਢ ਲੈਂਦੇ ਆਪਾਂ। ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਝੱਸ ਲੈਂਦੇ ਹਾਂ ਚੰਗੀ ਤਰ੍ਹਾਂ, ਕਿਉਂਕਿ ਜਦੋਂ ਇਹਨਾਂ ਨੂੰ ਆਪਾਂ ਝੱਸਦੇ ਹਾਂ ਜੀ, ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਆ। ਲਓ ਜੀ, ਮਾਹਾਂ ਨੂੰ ਆਪਾਂ ਇੱਕ ਦੋ ਮਿੰਟ ਲਈ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਆਪਾਂ ਚੰਗੀ ਤਰ੍ਹਾਂ ਮਾਹਾਂ ਨੂੰ ਝੱਸ ਲੈਂਦੇ ਹਾਂ। ਉਨੀ ਦੇਰ ਤੱਕ ਝੱਸਾਂਗੇ ਜਿੰਨੀ ਦੇਰ ਤੱਕ ਆਪਣਾ ਮਾਂਹ ਘੀ ਨਹੀਂ ਛੱਡ ਦਿੰਦੇ, ਤੇਲ ਘੀ ਚੰਗੀ ਤਰ੍ਹਾਂ। ਇੱਕ ਦੋ ਮਿੰਟ ਲਈ ਆਪਾਂ ਹੋਰ ਪਕਾ ਲੈਂਦੇ ਹਾਂ। ਲਓ ਜੀ, ਦੇਖੋ rajma ਆਪਣੇ ਪੱਕ ਗਏ, ਘੀ ਛੱਡਤਾ ਇਹਨਾਂ ਨੇ, ਬਿਲਕੁਲ ਸੁੱਕ ਗਏ। ਹੁਣ ਇਹਦੇ ਵਿੱਚ ਆਪਾਂ ਜਿਹੜਾ ਪਾਣੀ ਰੱਖਿਆ ਸੀ ਤਰੀ, ਇਹਨੂੰ ਐਡ ਕਰ ਦਿੰਨੇ ਆ। ਕੈਮਰਾਮੈਨ ਮੇਰੇ ਵਗ ਗਏ ਜੀ, ਕੋਈ ਕੰਮ ਹੋ ਗਿਆ ਸੀ, ਇਸ ਲਈ ਆਪਾਂ ਇੱਕ ਹੱਥ ਨਾਲ ਇਹ ਵੀਡੀਓ ਬਣਾ ਰਹੇ ਹਾਂ। ਬਿਲਕੁਲ ਜਿਹੜੇ ਮਾਂਹ ਨੇ ਜੀ ਸੌਫਟ ਹੋ ਗਏ। ਮੈਂ ਤੁਹਾਨੂੰ ਭੰਨ ਕੇ ਵੀ ਦਿਖਾ ਦਿੰਨੀ ਆ। ਦੇਖੋ, ਫੁੱਟਣ ਲੱਗ ਗਏ। ਜਿੰਨੀ ਕੁ ਆਪਾਂ ਨੇ ਗਾੜ੍ਹੀ ਪਤਲੀ ਤਰੀ ਰੱਖਣੀ ਹੈ ਜੀ, ਉਨੀ ਕੁ ਆਪਾਂ ਰੱਖ ਲੈਂਦੇ ਹਾਂ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਕੇ ਰਿੰਨ ਲੈਂਦੇ ਹਾਂ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊਗੀ ਉਨੀ ਕੁ ਤਰੀ ਆਪਾਂ ਰੱਖ ਲਵਾਂਗੇ। ਚਲੋ ਜੀ, ਆਪਾਂ ਫਿਰ ਇਹਨੂੰ ਰਿੰਨੀ ਤੋਂ ਮਗਰੋਂ, ਤਿਆਰ ਹੋਈ ਤੋਂ ਮਗਰੋਂ ਮਿਲਦੇ ਹਾਂ।
ਲਓ ਜੀ, ਦਾਲ ਸਬਜ਼ੀ ਨੂੰ ਆਪਣੀ ਅੱਧਾ ਘੰਟਾ ਹੋ ਗਿਆ ਰਿੱਝਦਾ। ਢੱਕ ਕੇ ਰਝਾ ਲਈ ਆਪਾਂ, ਦੇਖੋ ਕਿੰਨੀ ਗਾੜੀ ਤਰੀ ਬਣ ਗਈ। ਲਓ ਜੀ, ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਪਾਉਨੇ ਆ। ਬਣਾ ਲਏ ਚੌਲ, ਪਿਆਜ਼, ਹਰੀ ਮਿਰਚ ਤੇ ਦਹੀਂ। ਜੀ ਅਸੀਂ ਘਿਓ ਖਾਣਾ ਨਹੀਂ ਜੀ ਇਹਦੇ ਵਿੱਚ, ਆਪਾਂ ਦੇਸੀ ਘਿਓ ਪਾ ਸਕਦੇ ਹਾਂ, ਪਰ ਮੈਂ ਮੱਖਣੀ ਪਾ ਲਈ, ਘਿਓ ਖਾਣਾ ਨਹੀਂ ਹੈਗਾ। ਲਓ ਜੀ, ਇਹ ਬਣ ਗਈ ਆਪਣੀ ਦਾਲ, rajma ਚੌਲ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।